ਤੇ ਤੁਹਾਡਾ ਸ਼ਟਰਾਂ ਵਾਲਾ ਕੰਮ ਵੀ ਬਹੁਤ ਵਧੀਆ ਸੀਗਾ, ਉਹ ਖੋਲ ਲੈਂਦੇ ਫਿਰ ਤੁਸੀਂ।
ਸਾਡੇ ਘਰ ਦੇ ਭਾਂਡੇ ਭਾਜੀ ਗਿਰਵੀ ਹੋ ਚੁੱਕੇ ਆ, ਆਪਾਂ ਕੁਝ ਨਹੀਂ ਕਰ ਸਕਦੇ। ਮੇਰੇ ਸਿਰ ਤੇ ਇੰਨਾ ਕਰਜ਼ਾ ਹੋ ਗਿਆ, ਜਿਹੜਾ ਮੇਰਾ ਕਰਜ਼ਾ ਲਾਹ ਦੇਣ, ਮੈਂ ਨਾਲ ਸਪੋਰਟ ਕਰ ਦੂੰਗਾ ਉਹਨਾਂ ਨੂੰ।
ਕਿੰਨਾ ਕਰਜ਼ਾ ਹੋ ਗਿਆ?
ਬਹੁਤ ਕਰਜ਼ਾ, 3.5-4 ਲੱਖ ਇਹਦਾ, ਪਿਛਲਾ ਵੀ ਕਰਜ਼ਾ ਵਾ।
ਇਲੈਕਸ਼ਨ 'ਚ ਲੱਗ ਗਿਆ ਸਾਰਾ?
ਇਲੈਕਸ਼ਨ 'ਚ ਵੀ ਲੱਗਾ ਵਾ। 13 ਕੈਂਡੀਡੇਟ ਖੜੇ ਕੀਤੇ, ਹਰ ਜਗ੍ਹਾ ਤੋਂ ਮੈਂ ਮਾਰ ਖਾਧੀ ਆ। ਇਹਨਾਂ ਲੀਡਰਾਂ ਨੇ 2-2000 ਰੁਪਈਆ ਵੰਡ ਦਿੱਤਾ, 15-1500 ਵੰਡਤਾ, ਸ਼ਰਾਬ ਦੀਆਂ ਥੈਲੀਆਂ ਵੰਡਤੀਆਂ, ਆਟੇ ਥੈਲੀਆਂ ਵੰਡਤੀ, ਸ਼ਰਾਬ ਵੰਡ ਦਿੱਤੀ, ਕਈ ਕੁਛ ਇਹਨਾਂ ਨੇ ਵੰਡ ਦਿੱਤਾ। ਤੇ ਭਰਾਵਾ ਸਾਡੇ ਤੋਂ ਹੈ ਹੀ ਕੁਛ ਨਹੀਂ, ਅਸੀਂ ਕੀ ਵੰਡੀਏ?
ਤੁਸੀਂ ਕੀ ਦੇ ਲੋਕਾਂ ਨੂੰ ਦੇ ਕੇ ਵੋਟਾਂ ਮੰਗ ਰਹੇ ਸੀ?
ਅਸੀਂ ਤੇ ਲੋਕਾਂ ਦੇ ਹੱਥ ਜੋੜਦੇ ਆ, ਝੋਲੀਆਂ ਅੱਡਦੇ ਆ, ਭਰਾਵਾ ਹੱਥ ਜੋੜ ਕੇ ਬੇਨਤੀ ਆ, ਸਾਡਾ ਜਲੂਸ ਬਹੁਤ ਨਿਕਲਿਆ ਪਰ।
ਤੇ ਸੋਚਿਆ ਸੀ ਕਿ ਵੀ ਮੈਨੂੰ ਇਹ ਦਿਨ ਵੀ ਦੇਖਣਾ ਪੈ ਜਾਊਗਾ ਕਿ ਮੈਨੂੰ e rickshaw, ਹੁਣ ਲੋਕ ਸਭਾ ਦਾ ਉਮੀਦਵਾਰ ਸੜਕਾਂ ਤੇ ਨਜ਼ਰ ਆਏਗਾ e rickshaw ਚਲਾਉਂਦਾ ਹੋਇਆ?
ਔਰ ਆਪਾਂ ਹੁਣ ਬਚ ਕੇ ਰਹਿਣਾ ਵਾ। ਗੱਲ ਇਹ ਆ ਕਿ ਹੁਣ ਆਪਾਂ ਬਸ ਸਾਡੇ ਹੱਥ ਖੜੇ ਆ, ਇਸ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਹੋਊਗਾ, ਕਿਉਂਕਿ ਇਹ ਰਾਜਨੀਤੀ ਇੱਕ ਐਸੀ ਚੀਜ਼ ਹੈ, ਜਿਸ ਕੋਲ ਪੈਸਾ ਉਹੀ ਆਏਗਾ ਰਾਜਨੀਤੀ।
ਹੁਣ ਤੁਸੀਂ ਕਦੇ ਨਹੀਂ ਲੜੋਗੇ ਇਸ ਬਾਰੇ ਤੁਸੀਂ ਔਨ ਕੈਮਰਾ ਕਹਿ ਰਹੇ ਹੋ, ਕਿਉਂਕਿ ਪਿਛਲੀ ਵਾਰੀ ਵੀ ਤੁਸੀਂ ਕਿਹਾ ਸੀਗਾ ਕਿ ਵੀ ਹੁਣ ਮੈਂ ਇਲੈਕਸ਼ਨ ਨਹੀਂ ਲੜਨਾ, ਹੁਣ ਹਾਰ ਗਿਆ, ਪਰਿਵਾਰ ਦੀਆਂ ਵੋਟਾਂ ਮੈਨੂੰ ਨਹੀਂ ਪਈਆਂ। ਐਤਕੀ ਪਈਆਂ ਸੀ ਪਰਿਵਾਰ ਦੀਆਂ ਵੋਟਾਂ?
ਮੇਰੇ ਸਿਰ ਤੇ ਇੰਨਾ ਕਰਜ਼ਾ ਹੋ ਗਿਆ, ਜਿਹੜਾ ਮੇਰਾ ਕਰਜ਼ਾ ਲਾਹ ਦੇਣ, ਮੈਂ ਨਾਲ ਸਪੋਰਟ ਕਰ ਦੂੰਗਾ ਉਹਨਾਂ ਨੂੰ।
ਕਿੰਨਾ ਕਰਜ਼ਾ ਹੋ ਗਿਆ?
ਬਹੁਤ ਕਰਜ਼ਾ, 3.5-4 ਲੱਖ ਇਹਦਾ, ਪਿਛਲਾ ਵੀ ਕਰਜ਼ਾ ਵਾ।
ਇਲੈਕਸ਼ਨ 'ਚ ਲੱਗ ਗਿਆ ਸਾਰਾ?
ਇਲੈਕਸ਼ਨ 'ਚ ਵੀ ਲੱਗਾ ਵਾ। 13 ਕੈਂਡੀਡੇਟ ਖੜੇ ਕੀਤੇ, ਹਰ ਜਗ੍ਹਾ ਤੋਂ ਮੈਂ ਮਾਰ ਖਾਧੀ ਹੈ। ਹੁਣ ਮੇਰਾ ਦਿਲ ਟੁੱਟ ਗਿਆ। ਮੈਂ ਭਾਜੀ ਮੈਨੇ ਅੱਗੇ 10-12 ਫਿਲਮਾਂ ਮੇਰੀਆਂ ਹੋਰ ਆ ਰਹੀਆਂ, ਮੈਨੂੰ ਆਪਣਾ ਰੋਟੀ ਪਾਣੀ ਨਜ਼ਰ ਆ ਰਿਹਾ ਚੱਲਦਾ। ਪਰ ਮੈਂ ਲੋਕਾਂ ਨੂੰ ਇਹ ਕਹੂੰਗਾ, ਭਰਾਵਾ, ਓਏ ਹੋਏ ਹੋਏ, ਇਹਨਾਂ ਲੀਡਰਾਂ ਨੇ 2-2000 ਰੁਪਈਆ ਵੰਡ ਦਿੱਤਾ, 15-1500 ਵੰਡਤਾ, ਸ਼ਰਾਬ ਦੀਆਂ ਥੈਲੀਆਂ ਵੰਡਤੀਆਂ, ਆਟੇ ਥੈਲੀਆਂ ਵੰਡਤੀ, ਸ਼ਰਾਬ ਵੰਡ ਦਿੱਤੀ, ਕਈ ਕੁਛ ਇਹਨਾਂ ਨੇ ਵੰਡ ਦਿੱਤਾ। ਤੇ ਭਰਾਵਾ ਸਾਡੇ ਤੋਂ ਹੈ ਹੀ ਕੁਛ ਨਹੀਂਗਾ, ਅਸੀਂ ਕੀ ਵੰਡੀਏ? ਅਸੀਂ ਤੇ ਲੋਕਾਂ ਦੇ ਹੱਥ ਜੋੜਦੇ ਆ, ਝੋਲੀਆਂ ਅੱਡਦੇ ਆ, ਭਰਾਵਾ ਹੱਥ ਜੋੜ ਕੇ ਬੇਨਤੀ ਆ, ਸਾਡਾ ਜਲੂਸ ਬਹੁਤ ਨਿਕਲਿਆ ਭਰਾਵਾ।
ਤੁਸੀਂ ਕੀ ਦੇ ਲੋਕਾਂ ਨੂੰ ਦੇ ਕੇ ਵੋਟਾਂ ਮੰਗ ਰਹੇ ਸੀ? ਤੇ ਤੁਹਾਡਾ ਸ਼ਟਰਾਂ ਵਾਲਾ ਕੰਮ ਵੀ ਬਹੁਤ ਵਧੀਆ ਸੀਗਾ, ਉਹ ਖੋਲ ਲੈਂਦੇ ਫਿਰ ਤੁਸੀਂ।
ਸਾਡੇ ਘਰ ਦੇ ਭਾਂਡੇ ਭਾਜੀ ਗਿਰਵੀ ਹੋ ਚੁੱਕੇ ਆ, ਆਪਾਂ ਕੁਛ ਨਹੀਂ ਕਰ ਸਕਦੇ, ਆਪਾਂ ਖਤਮ ਹੋ ਗਏ ਆ। ਹੁਣ ਆਪਾਂ ਕਾਰੋਬਾਰ ਕਰਨੇ ਆ। ਹੁਣ ਤਾਂ ਹੀ ਤਾਂ ਮੈਂ e rickshaw ਤੇ ਆ ਗਿਆ ਵਾਪਸ, ਫਿਰ ਆਪਣੀ ਉਸੇ ਲਾਈਨ ਤੇ ਆ ਗਿਆ।
ਜੀ, ਸੋਚਿਆ ਸੀਗਾ ਕਿ ਮੈਨੂੰ ਹੁਣ ਇਲੈਕਸ਼ਨਾਂ ਤੋਂ ਬਾਅਦ ਤੁਸੀਂ ਤਾਂ ਲੋਕ ਸਭਾ ਦੇ ਵਿੱਚ ਜਾ ਕੇ ਗਰਜਣਾ ਸੀਗਾ, ਤੇ ਸੋਚਿਆ ਸੀ ਕਿ ਵੀ ਮੈਨੂੰ ਇਹ ਦਿਨ ਵੀ ਦੇਖਣਾ ਪੈ ਜਾਊਗਾ ਕਿ ਮੈਨੂੰ e rickshaw, ਹੁਣ ਲੋਕ ਸਭਾ ਦਾ ਉਮੀਦਵਾਰ ਸੜਕਾਂ ਤੇ ਨਜ਼ਰ ਆਏਗਾ e rickshaw ਚਲਾਉਂਦਾ ਹੋਇਆ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰੋਗੇ ਫਿਰ ਉਦੋਂ?
ਦੇਖੋ, ਮੈਂ ਇੱਕ ਆਮ ਬੰਦਾ, ਮੈਂ ਆਮ ਨਾਗਰਿਕ ਹਾਂ, ਮੈਂ ਕੋਈ ਸਟਾਰ ਨਹੀਂਗਾ, ਕੋਈ ਪ੍ਰਚਾਰਕ ਨਹੀਂਗਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂਗਾ, ਕਿਉਂਕਿ ਮੇਰੇ ਤੇ ਕਰਜ਼ਾ ਬਹੁਤ ਚੜ ਗਿਆ। ਮੈਂ ਆਪਣੇ ਕਰਜ਼ੇ ਨੂੰ ਬਸ ਮਹਾ ਮੇਰੇ ਘਰ ਦੇ ਨੇ ਹੱਥ ਜੋੜਤੇ ਵੀ ਇੰਨਾ ਕਰਜ਼ਾ ਲਾਏਗਾ ਕਿੱਦਾਂ ਤੂੰ? ਟੈਨਸ਼ਨ ਤੇ ਇਸ ਚੀਜ਼ ਦੀ ਪਈ ਹੈ ਵੀ ਕਰਜ਼ਾ ਇੰਨਾ ਚੜ ਗਿਆ, ਹੁਣ ਲਾਈਏ ਕਿੱਦਾਂ?
ਕਹਿੰਦੇ ਡਿਪਰੈਸ਼ਨ 'ਚ ਹੈਗਾ ਪ੍ਰੋਬਲਮ।
ਡਿਪਰੈਸ਼ਨ 'ਚ ਸਾਰਾ ਕੋਈ ਡਿਪਰੈਸ਼ਨ ਸਾਡਾ ਚੱਲਦਾ ਹੀ ਡਿਪਰੈਸ਼ਨ 'ਚ ਹੈ। ਔਰ ਆਪਾਂ ਹੁਣ ਬਚ ਕੇ ਰਹਿਣਾ ਵਾ। ਗੱਲ ਇਹ ਆ ਕਿ ਹੁਣ ਆਪਾਂ ਬਸ ਸਾਡੇ ਹੱਥ ਖੜੇ ਆ, ਇਸ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਹੋਊਗਾ, ਕਿਉਂਕਿ ਇਹ ਰਾਜਨੀਤੀ ਇੱਕ ਐਸੀ ਚੀਜ਼ ਹੈ, ਜਿਸ ਕੋਲ ਪੈਸਾ ਉਹੀ ਆਏਗਾ ਰਾਜਨੀਤੀ। ਮਾੜਾ ਮੋਟਾ ਬੰਦਾ ਨਹੀਂ ਆਊਗਾ। ਇਹ ਮਾੜਾ ਮੋਟਾ ਬੰਦਾ ਆਪਣੇ ਬਰਬਾਦ ਕਰਨਾ ਜਾਂ ਫਾਹ ਲੈਣਾ ਵਾ, ਉਹ ਬੰਦਾ ਆ ਜਾਵੇ। ਤੇ ਹੁਣ ਆਪਾਂ ਫਾਹ ਨਹੀਂ ਲੈਣਾ ਭਾਜੀ, ਹੁਣ ਆਪਾਂ ਕੰਮ ਕਰਨਾ ਵਾ, ਕੰਮ ਕਰਕੇ ਲੋਕਾਂ ਨੂੰ ਦਿਖਾਣਾ ਵਾ। ਅੱਜ ਜਨਤਾ ਨਾਲ ਖੜੇ ਆ, ਕੱਲ ਵੀ ਖੜੇ ਆ, ਪਰਸੋਂ ਵੀ ਖੜੇ ਆ, ਚੌਥ ਵੀ ਖੜੇ ਆ, ਕਿਉਂਕਿ ਇਹਨਾਂ ਦੀ ਭਲਾਈ ਵਾਸਤੇ ਸੀਗਾ। ਹੁਣ ਜਿਹੜੇ ਕਾਨੂੰਨ ਪਾਸ ਕਰਨ ਲੱਗੇ, ਇੰਨੇ ਸਖਤ ਕਾਨੂੰਨ ਪਾਸ ਕਰਨ ਲੱਗੇ ਆ ਕਿ ਇੱਕੋ ਹੀ ਪੰਜਾਬ 'ਚ ਬੰਦਾ ਸੀ ਜਿਹੜਾ ਵਾਰਾਣਸੀ ਵਿੱਚ ਜਾ ਕੇ ਮੋਦੀ ਸਾਹਿਬ ਨੂੰ ਟੱਕਰ ਦੇਣ ਦਾ ਸੀਗਾ।
ਮੋਦੀ ਸਾਹਿਬ ਕੀ ਕਰ ਸਕਦੇ ਆ? ਇਹ ਅੰਦਰ ਕਰਾ ਸਕਦੇ ਆ ਜਾਂ ਮਰਵਾ ਸਕਦੇ, ਦੋ ਕੰਮ ਕਰਾ ਸਕਦੇ ਆ। ਹੋਰ ਇਹਨਾਂ ਕੋਲ ਪੱਲੇ ਕੁਝ ਨਹੀਂ ਹੈਗਾ।
ਅੱਛਾ, ਜਿੱਤ ਜਾਂਦੇ ਤਾਂ ਕੀ ਕੁਝ ਕਰਦੇ ਜੋ ਹੁਣ ਨਹੀਂ ਕਰ ਪਾਉਂਗੇ?
ਦੇਖੋ, ਜੇ ਮੈਂ ਜਿੱਤ ਜਾਂਦਾ, ਮੈਂ ਦੂਜੇ ਦਿਨ ਪੰਜਾਬ ਦੇ ਨਹੀਂ, ਮੈਂ ਜਲੰਧਰ ਸ਼ਹਿਰ ਦੇ ਨਹੀਂ, ਪੰਜਾਬ ਦੇ, ਪੂਰੇ ਇੰਡੀਆ ਦੇ, ਪੂਰੇ ਭਾਰਤ ਦੇਸ਼ ਦੇ ਮੁੱਲ ਮੋੜਨੇ ਸੀਗੇ। ਇੱਕ ਵਾਰੀ ਮੌਕਾ ਮਿਲਦਾ, ਪੰਜਾਬ ਦੇ ਨਹੀਂ, ਔਨ ਕੈਮਰੇ ਭਾਜੀ ਕਹਿ ਰਿਹਾ, ਪੰਜਾਬ ਦੇ ਨਹੀਂ, ਵਰਲਡ ਦੇ ਲੋਕਾਂ ਨੇ ਕਹਿਣਾ, ਯਾਰ ਕਿਆ ਬਾਤ ਹੈ ਯਾਰ, ਕਿਆ ਜਿੱਤਿਆ ਯਾਰ, ਇਹ ਬੰਦਾ ਜਿੱਤਣਾ ਪਹਿਲੋਂ ਚਾਹੀਦਾ ਸੀਗਾ ਕਿ ਤਾਂ ਕਿ ਹੁਣ ਕਿਉਂ ਜਿੱਤਿਆ। ਅੱਜ ਵੀ NRI ਵੀਰ ਮੇਰੀ ਮਦਦ ਕਰਦੇ ਆ ਲੋਕ ਵਿਚਾਰੇ, ਬਹੁਤ ਮਿਹਨਤੀ ਬੰਦੇ ਇਨਸਾਨ। ਅੱਜ ਵੀ ਇੱਕ ਵੋਟਰ ਇੱਕ MP ਬਾਰੇ ਸੋਚਦਾ ਵਾ ਕਿ ਦੇਖੋ, MP ਨੂੰ ਤਨਖਾਹ ਮਿਲਦੀ ਹੈ ਜੀ 5 ਲੱਖ ਰੁਪਈਆ ਮਹੀਨੇ ਦੀ, ਠੀਕ ਹੈ ਜੀ। ਉਹ ਕਿਹਦੀ ਕਿਹਦੀ ਬਦੌਲਤ? ਜਨਤਾ ਦੇ ਵੋਟਾਂ ਦੀ ਬਦੌਲਤ, ਠੀਕ ਹੈ ਜੀ। ਜਦੋਂ ਮਰ ਜਾਂਦਾ, ਉਹਦੀ ਵਾਈਫ ਨੂੰ ਪੈਨਸ਼ਨ ਮਿਲ ਜਾਂਦੀ ਹੈ। ਤੇ ਜਿਹੜਾ ਵੋਟਰ ਆ, ਉਹਨਾਂ ਵਾਸਤੇ ਕੀ ਸੋਚਦੇ ਆ ਲੋਕ? ਗਰੀਬਾਂ ਵਾਸਤੇ ਕੀ? ਗਰੀਬਾਂ ਦਾ ਕੋਈ ਕੰਮ ਨਹੀਂ ਹੋਣਾ। 4 ਮਹੀਨੇ ਵਾਸਤੇ ਇੰਡੀਆ ਅਮੀਰ, ਜਿਹੜਾ ਮੈਂ 4 ਮਹੀਨੇ ਵਾਸਤੇ ਇੰਡੀਆ, ਭਾਰਤ ਦੇਸ਼ ਐਸੀ ਦੁੱਖ ਦੀ ਵਾਹ ਤੇ ਫਸੂਗਾ ਨਾ, ਇਹਨਾਂ ਨੂੰ ਰੋਣਾ ਪੈਣਾ, ਰੋਣਾ ਪੈਣਾ, ਕਲਪਣਾ ਪੈਣਾ ਇਹਨਾਂ ਨੂੰ ਵੀ ਅਸੀਂ ਕਰ ਕੀ ਬੈਠੇ।
ਨਾਲ ਦੀ ਨਾਲ ਕਲਾਕਾਰੀ ਵੀ ਜਾਰੀ ਰੱਖੋਗੇ?
ਹੋਰ ਵੀ ਬਹੁਤ ਸਾਰੀਆਂ ਫਿਲਮਾਂ ਮੇਰੀਆਂ 8-9 ਫਿਲਮਾਂ ਆ ਰਹੀਆਂ। ਮੈਂ ਆਪਣੀ ਫਿਲਮਾਂ 'ਚ ਬਹੁਤ ਕਾਇਮ ਆ ਜੀ ਭਾਜੀ। ਮੈਂ ਲੋਕਾਂ ਨੂੰ ਫਿਲਮਾਂ 'ਚ ਮਿਲੂੰਗਾ ਤੇ ਆਪਣਾ ਕੰਮ ਕਰਦਾ ਮਿਲੂੰਗਾ। ਮੈਨੂੰ ਕੀ ਲੋੜ ਪਈ ਹੈ ਪੰਗੇ ਪੈਣ ਦੀ? ਨਾਲੇ ਪੈਸੇ ਲਾਓ ਤੇ ਨਾਲੇ ਜੁੱਤੀਆਂ ਖਾਓ, ਨਾਲੇ ਬਦਨਾਮੀਆਂ ਕਰੋ। ਕੋਈ ਕਹਿੰਦਾ ਚੰਨੀ ਸਾਹਿਬ ਕੋਲੋਂ 5 ਲੱਖ ਲੈ ਆਇਆ, ਕੋਈ ਕਹਿੰਦਾ 2 ਲੱਖ ਲੈ ਆਇਆ, ਕੋਈ ਕਹਿੰਦਾ ਉਹ, ਮੈਨੂੰ ਤੇ 1 ਰੁਪਈਆ ਨਹੀਂ। ਚੰਨੀ ਸਾਹਿਬ ਰੱਬ ਰੂਪ ਬੰਦੇ ਆ, ਅਗਰ ਇੱਕ ਵਾਰੀ ਕਹਿ ਦੇਣ ਕਿ ਇੰਨੇ ਪੈਸੇ ਤੇਰੀ ਨੂੰ ਮੈਂ ਮਨਜ਼ੂਰ ਹੈ ਜੀ। ਉਹਨਾਂ ਨੇ ਮੈਨੂੰ ਇੱਕ ਵਾਅਦਾ ਕੀਤਾ ਵੀ ਮੈਂ ਤੇਰੇ ਘਰ ਆਉਣਾ, ਤੇਰੇ ਘਰ ਆ ਕੇ ਤੇਰੇ ਘਰ ਦੀ ਹਾਲਾਤ ਦੇਖੂੰਗਾ ਮੈਂ। ਆਹ ਗੱਲ ਹੋਈ ਆ, ਹੋਰ ਕੋਈ ਗੱਲ ਨਹੀਂ।